ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਵੈੜਾਂ ਸੇਲ ਲਈ ਲੈ ਕੇ ਆਏ ਜੀ। ਦੋ ਹੀਪਰ ਆ ਬਈ, ਇੱਕ ਗੱਭਣ, ਚੈੱਕ ਪਾਸ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ।
ਕੱਲੀ ਕੱਲੀ ਕੱਢਾਂਗੇ ਉਧਰ ਹੁਣ।
ਤੇ ਜਿਸ ਪਿੰਡ 'ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਜਿਹੜਾ ਭਦੌੜ, ਸਹਿਣਾ, ਭਾਈ ਰੂਪਾ ਨੇੜੇ ਰਹਿ ਜਾਂਦੇ ਆ ਬਾਈ। ਤੇ ਫਾਰਮ 'ਚੋਂ ਵੀਡੀਓ ਬਣਾਉਣ ਲੱਗਿਆ। ਫਾਰਮ ਆ ਬਾਈ ਦਾ, ਬਹੁਤ ਚੰਗੀ ਬਰੀਡ ਆ ਬਾਈ ਕੋਲੇ, ਬਹੁਤ ਚੰਗੀਆਂ ਗਾਵਾਂ ਨੇ, ਚੰਗੇ ਦੁੱਧ ਵਾਲੀਆਂ ਨੇ। ਬਾਈ ਜੀ ਮੋਬਾਈਲ ਨੰਬਰ ਬੋਲਿਓ।
ਚੁਰਾਨਵੇਂ ਛੇ ਸੌ ਚੁਰੰਜਾ
ਚੁਰਾਨਵੇਂ ਛੇ ਸੌ ਚੁਰੰਜਾ ਬਾਈ ਅੱਠ ਸੌ ਸੰਤਾਲੀ।
ਬਾਈ ਅੱਠ ਸੌ।
ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ ਅੱਜ। ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਡਾਕਟਰ ਸਾਹਿਬ।
ਚਲੋ ਵਧੀਆ। ਕਿਵੇਂ ਚੱਲਦਾ ਕੰਮ ਕਰ?
ਡਾਕਟਰ ਕੰਮ ਬਹੁਤ ਵਧੀਆ ਚੱਲੀ ਜਾਂਦਾ।
ਠੀਕ ਆ।
ਹਾਂ,
ਨਿਬੜ ਗਿਆ ਖੇਤੀਬਾੜੀ ਦਾ?
ਖੇਤੀਬਾੜੀ ਦਾ ਉਧਰ ਹੁਣ ਫਰੀ ਆ, ਹੁਣ ਬਸ ਬੱਸੀਆਂ ਤੇ ਹੀ ਆ।
ਹੂੰ, ਠੀਕ ਆ। ਤਿੰਨ ਵੈੜਾਂ ਨੇ ਅੱਜ ਫਿਰ,
ਹਾਂ, ਅੱਜ ਆਪਣੇ ਕੋਲ ਤਿੰਨ ਬੈੜਾਂ ਬਹੁਤ ਚੰਗੀਆਂ ਜਾਤ ਵਾਲੀਆਂ, ਇੱਕ ਗੱਭਣ ਆ ਗਈ ਆਪਣੇ ਕੋਲੇ ਤੇ ਦੋ ਟੀਕੇ ਦੇ ਕਾਬਲ ਹੈ।
ਇੱਕ ਗੱਬਣਾ। ਠੀਕ ਆ। ਮੁੱਲ ਪਹਿਲਾਂ ਵਾਂਗੂ ਜਾਇਜ਼ ਹੋ?
ਮੁੱਲ ਪਹਿਲਾਂ ਵਾਂਗੂ ਜਾਇਜ਼ ਹੋਊ, ਬੱਸੀਆਂ ਬਰੀਡ ਦੀਆਂ ਹੋਣਗੀਆਂ।
ਬਰੀਡ ਵਾਲੀਆਂ ਨੇ।
ਹਾਂ, ਕ੍ਰਾਸ ਬੱਸੀ ਨਹੀਂ ਹੋਣੀ ਆਪਣੇ ਕੋਲੇ।
ਓਕੇ।
ਅੱਗੇ ਵੀ ਆਪਣੇ ਕੋਲ ਬਰੀਡ ਦੀਆਂ ਆਉਂਦੀਆਂ ਤਾਂ ਹੀ ਆਪਣੀਆਂ ਵਿਕੀ ਜਾਂਦੀਆਂ ਵਧੀਆ।
ਹੂੰ, ਤੇ ਚਾਰ ਥਣਾਂ ਦੀ ਤੇ ਮੌਕੇ ਦੀ ਦੰਦੋਂ ਖੀਰੀ ਦੀ।
ਤੇ ਹਾਂ, ਉਹ ਗਾਰੰਟੀ ਹੋਊ, ਜਿਹੜੀ ਚੀਜ਼ ਕਹਾਂਗੇ ਡਾਕਟਰ ਉਹ ਚੀਜ਼ ਦੀ ਗਾਰੰਟੀ ਲਵਾਂਗੇ, ਮੌਕੇ ਦੀ, ਗੁੰਮੀ ਦੀ, ਚਾਰ ਥਣਾਂ ਦੀ, ਦੋਨੋਂ ਖੀਰੀਆਂ ਦੀ।
ਠੀਕ ਆ। ਹੂੰ ਹੂੰ, ਠੀਕ ਆ ਜੀ,
ਜੇ ਕੋਈ ਆਪਣੇ ਕੋਲ ਉਹ ਵੀ ਕੋਈ ਨੁਕਸ ਵਾਲੇ ਆਪਾਂ ਦੱਸਾਂਗੇ, ਜਿਵੇਂ ਦੁੱਗੀ ਆ ਜਾਂਦੀ ਆ ਉਹ ਵੀ ਦੱਸਾਂਗੇ, ਬਚੀ ਹੋਊ ਉਹ ਵੀ ਦੱਸਾਂਗੇ।
ਦੱਸਾਂਗੇ। ਸਹੀ ਆ। ਠੀਕ ਆ ਬਾਈ।
ਅੱਜ ਵਾਲੀਆਂ ਤਿੰਨਾਂ ਦੇ ਚਾਰ ਚਾਰ ਥਣ, ਦੋਨੋਂ ਖੀਰੀਆਂ ਗਾਰੰਟੀ, ਇੱਕ ਸਾਢੇ ਤਿੰਨ ਮਹੀਨਿਆਂ ਦੀ ਚੈੱਕ ਪਾਸ ਆਪਾਂ ਕਰਾ ਕੇ ਲਿਆਏ ਆ।
ਹੂੰ, ਉਹ ਵੀ ਖੀਰੀ ਆ, ਉਹ ਵੀ ਖੀਰੀ।
ਹਾਂ, ਦੋਨੋਂ ਖੀਰੀ ਆ, ਚੈੱਕ ਕਰਾਵਾਂਗੇ।
ਠੀਕ ਆ ਬਾਈ।
ਹਾਂ, ਬੱਸੀਆਂ ਪੂਰਾ ਚੰਗਾ, ਬਾਕੀ ਆ ਵੀਡੀਓ ਮਾਰਦੇ, ਤਿੰਨੇ ਬੱਸੀਆਂ ਫੁੱਲ ਬਰੀਡ ਦੀਆਂ।
ਹੂੰ ਹੂੰ ਬਾਈ ਜਿਹੜਾ ਪਹਿਲੇ ਨੰਬਰ ਤੇ ਬੱਚਾ ਦੇਖਦੇ, ਕਿੰਨੀ ਕੁ ਉਮਰ ਆ ਕਰਮ ਵਾਲੀ ਦੀ?
ਡਾਕਟਰ ਜੀ ਐ ਮੰਨ ਕੇ ਚੱਲ ਤੂੰ ਵੀ ਆਪਣੀ ਬਾਰਾਂ ਤੇਰਾਂ ਮਹੀਨਿਆਂ ਦੀ ਉਮਰ ਹੋਊ ਬੱਸੀ ਦੀ।
ਹੂੰ, ਓਕੇ ਬਾਈ।
ਹਾਂ, ਟੀਕੇ ਦੇ ਬੱਸੀ ਜਮਾ ਕਾਬਲ ਹੈ।
ਠੀਕ ਆ ਬਾਈ।
ਹਾਂ, ਤੇ ਚੰਗੀ ਇਹਨੇ ਜਿੰਨੀ ਵੀ ਕਹੇਗਾ ਉਨੀ ਚੰਗੀ ਹੈ।
ਫੇਸ ਦੀ ਬਿਊਟੀ ਕਮਾਲ, ਬੋਦੀ ਬਾਦੀ ਪੂਰੀ ਚੰਗੀ, ਨਾਸਾਂ ਗੁਲਾਬੀ, ਪ੍ਰਿੰਟ ਦੇਖੋ ਕਰਮ ਵਾਲੀ ਦਾ, ਬਾਹਲਾ ਚੰਗਾ ਪ੍ਰਿੰਟ ਆ।
ਪ੍ਰਿੰਟ ਡਾਕਟਰ ਬਾਹਲਾ ਚੰਗਾ ਬੱਸੀ ਦਾ, ਤੇ ਬਾਕੀ ਹੋਰ ਦੇ ਤੂੰ ਵਜਨ ਵਜਨ ਪੂਰਾ ਹੈਗਾ, ਕੋਈ ਲਿੱਸੀ ਲਾਮੀ ਨਹੀਂ।
ਹੂੰ, ਸਹੀ ਗੱਲ ਆ ਬਾਈ।
ਹਾਂ
ਲੈ ਤੋਰਾ ਇੱਕ ਨੰਬਰ ਆ, ਸੀਮਨ ਦੇ ਬਿਲਕੁਲ ਕਾਬਲ ਆ ਹਨਾ।
ਡਾਕਟਰ ਜਮਾ ਕਾਬਲ ਹੈ।
ਹੂੰ, ਜਾਣ ਸਰ ਟੀਕਾ ਲੈ ਲੈਣਾ ਕਰਮ ਵਾਲੀ ਨੇ।
ਬਾ ਕੀ ਕਹਿਣਾ, ਪੰਦਰਾਂ ਵੀਹ ਦਿਨਾਂ ਦੇ ਵਿੱਚ ਵਿੱਚ ਸੀਮਨ ਬੱਸੀ ਨੇ ਲੈ ਲੈਣਾ।
ਸਹੀ ਗੱਲ ਆ ਬਾਈ।
ਹਾਂ
ਬਿਊਟੀ ਚੈੱਕ ਕਰੋ, ਬੋਦੀ ਬਾਦੀ, ਟੋਆ ਟੂਆ, ਨਾਸਾਂ ਗੁਲਾਬੀ ਆ,
ਡਾਕਟਰ, ਜਾਤ ਬਾਰੇ ਤਾਂ ਬੋਲਣ ਦੀ ਆਪਾਂ ਨੂੰ ਲੋੜ ਹੀ ਨਹੀਂ।
ਲੋੜ ਹੀ ਨਹੀਂ। ਸਹੀ ਗੱਲ ਆ,
ਹਾਂ, ਜੇ ਆਪਾਂ ਕਹਿੰਦੇ ਆ ਫੇਰ ਵੀ ਲੋੜ ਆਉਂਦੀ ਤਾਂ ਗਾਹਕ ਆਪੇ ਦੱਸੂ ਵੀ ਬਰੀਡ ਹੈਗੀ ਕਿ ਨਹੀਂ ਹੈਗੀ।
ਸਹੀ ਗੱਲ। ਬੱਚਾ ਆਪ ਮੂੰਹੋਂ ਬੋਲਦਾ।
ਹਾਂ, ਮੂੰਹੋਂ ਬੋਲਦਾ ਡਾਕਟਰ, ਇਧਰੋਂ ਮਾਰ ਦੇ ਕੈਮਰਾ, ਲੰਮਾ ਲੰਮਾ ਦਿਖਾ ਬੱਚਾ ਕਿੰਨਾ।
ਹੂੰ, ਸਹੀ ਗੱਲ ਆ।
ਹਾਂ, ਬਹੁਤ ਨਜਾਇਜ਼ ਚੰਗਾ ਬੱਚਾ ਡਾਕਟਰ।
ਸਹੀ ਆ।
ਦੰਦ ਆਪਾਂ ਚੈੱਕ ਕਰਾਵਾਂਗੇ ਵੀਡੀਓ 'ਚ।
ਹੂੰ ਠੀਕ ਆ।
ਹਾਂ, ਉਹ ਚੀਜ਼ ਦੀ ਆਪਣੀ ਗਾਰੰਟੀ ਹੋ। ਬਾਕੀ ਪਿੱਛੋਂ ਪਿੱਛੋਂ ਦਿਖਾ ਕਿੰਨੀ ਚੰਗੀ ਆ।
ਲੈ ਬਾਈ, ਪੁੜਾ ਚੈੱਕ ਕਰ ਲਓ, ਝੋਲੀ ਵੀ ਦਿਖਾ ਦੇ ਬਾਈ ਇੱਕ ਥਾਂ ਦੇ।
ਹਾਂ ਹਾਂ, ਸਾਰਾ ਕੁਝ ਦਿਖਾਵਾਂਗੇ ਡਾਕਟਰ ਫੜ ਕੇ।
ਹੂੰ
ਇਹ ਖੁੱਲੀਆਂ ਆਂਗਾਂ ਕਰਕੇ ਨਾ ਮਾੜੀ ਜਿਹੀ ਰੱਸੇ ਦਾ ਬਾਹਲਾ ਕਰ ਦਿੰਦੀਆਂ।
ਠੀਕ ਆ। ਹੂੰ
ਹਾਂ, ਤਾਂ ਹੀ ਆਪਾਂ ਨੂੰ ਖੁੱਲੀਆਂ ਛੱਡੀਆਂ ਹੁੰਦੀਆਂ, ਫਿਰ ਉਵੇਂ ਲੋਟ ਖੁੱਲੀਆਂ ਹੀ।
ਸਹੀ ਗੱਲ ਆ ਬਾਈ, ਝੋਲੀ ਨੇੜੇ ਤੋਂ ਚੈੱਕ ਕਰਵਾਵਾਂਗੇ।
ਥਣ ਥਣ ਡਾਕਟਰ ਟਕਾ ਕੇ ਦਿਖਾ ਦੇ।
ਹੂੰ ਚਾਰ ਥਣ, ਕੱਲਾ ਕੱਲਾ ਥਣ।
ਹਾਂ, ਕੱਲਾ ਕੱਲਾ ਥਾਂ ਗੁਲਾਬੀ ਥਾਣਾ ਡਾਕਟਰ।
ਕਿਆ ਬਾਤ ਆ ਬਾਈ, ਪੂਰੀ ਬੱਚੀ ਦੇ ਥਣ।
ਹਾਂ, ਤੇ ਦੰਦ ਚੈੱਕ ਕਰਾ ਦੇ ਤੇ ਨਾਸਾਂ ਨੂਸਾਂ ਗੁਲਾਬੀ ਆ ਟਮਾਟੇ ਵਰਗੀਆਂ।
ਹੂੰ ਸਹੀ ਗੱਲ ਆ ਬਾਈ। ਲੈ ਨੰਦ ਕੋ ਜਮਾ ਕੀਰੀ ਆ ਹਨਾ, ਓਕੇ ਆ ਬਾਈ।
ਕੱਚੀ ਖੀਰੀ ਆ ਡਾਕਟਰ ਜਮਾ ਵਸੀ ਇਹ। ਹਾਂ,
ਤੇ ਮੁੱਲ ਮੁੱਲ ਜਾਇਜ਼ ਆ ਫਿਰ।
ਜਮਾ ਟੀਕੇ ਤੇ ਜਮਾ ਕਾਬਲਾ। ਮੁੱਲ ਡਾਕਟਰ ਜਾਇਜ਼ ਹੀ ਕਰਾਂਗੇ, ਤਿੰਨਾਂ ਦਾ ਇਕੱਠਾ ਕਰਾਂਗੇ।
ਠੀਕ ਆ ਬਾਈ।
ਹਾਂ, ਜੇ ਤਾਂ ਇਕੱਠੀਆਂ ਲੈਂਦਾ ਕੋਈ ਵਧੀਆ ਆਪਾਂ ਮਾਣ ਤਾਣ ਕਰ ਦਿਆਂਗੇ।
ਹੂੰ ਮੁੱਲ ਬਾਈ ਕਹਿੰਦਾ ਵੀਡੀਓ ਦੇ ਐਂਡ ਤੇ ਦੱਸਾਂਗੇ ਬਾਈ, ਤਿੰਨਾਂ ਦਾ ਇਕੱਠੀਆਂ ਦਾ ਮੁੱਲ ਹੋਊਗਾ ਤੇ ਮੁੱਲ ਆ ਜਿਹੜਾ ਜਮਾਂ ਜਾਇਜ਼ ਹੀ ਰੱਖਾਂਗੇ।
ਹਾਂ, ਇਕੱਠਾ ਹੀ ਮੁੱਲ ਕਰ ਦਿਆਂਗੇ, ਜਾਇਜ਼ ਕਰਾਂਗੇ ਡਾਕਟਰ।
ਤੇ ਆ ਬੱਚੀ ਕਿੰਨੀ ਉਮਰ ਹੈ ਇਹਦੀ?
ਇਹ ਵੀ ਡਾਕਟਰ ਬਾਰਾਂ ਤੇਰਾਂ ਮਹੀਨਿਆਂ ਦੀ ਉਮਰ ਆ।
ਓਕੇ।
ਹਾਂ, ਤੇਰਾਂ ਦੀ ਵੀ ਹੋ ਸਕਦੀ ਹੈ, ਬਾਰਾਂ ਤੇ ਕਿਲੀ ਆ ਰਹੀ ਆ, ਦੰਦੋਂ ਖੀਰੀ ਆ।
ਹੂੰ ਠੀਕ ਆ।
ਬਾਕੀ ਝੋਲੀ ਚੈੱਕ ਕਰਾ ਦੇ, ਪਿੱਠ ਪੂਰਾ ਚੈੱਕ ਕਰਾ ਦੇ ਬੱਸੀ ਦਾ।
ਤੇ ਸੀਮਨ ਦਾ ਆਪਾਂ ਦੱਸਣਾ ਕੋਈ ਨਹੀਂ ਹਨਾ।
ਨਾ ਸੀਵਨ ਦਾ ਆਪਾਂ ਅੱਗੇ ਵੀ ਨਹੀਂ ਦੱਸਦੇ, ਆਪਾਂ ਨੂੰ ਲੋੜ ਹੀ ਨਹੀਂ ਪੈਂਦੀ, ਆਪਣਾ ਗਾਹਕ ਉਹੇ ਜੁੜੇ ਹੋਏ ਆ ਹੁਣ।
ਹੂੰ ਠੀਕ ਆ। ਚਾਰ ਥਣ ਹਨਾ, ਕੱਲਾ ਕੱਲਾ ਥਣ ਹੈਗਾ।
ਹਾਂ, ਹੁਣ ਡਾਕਟਰ ਆਏ ਆ ਸੀਵਨਾਂ ਦਾ ਆਪਾਂ ਬੋਲੀ ਜਾਗੇ, ਹਰੇਕ ਬੰਦਾ ਤੇਜ਼ ਤੋਂ ਤੇਜ਼ ਹੀ ਹੈ।
ਹੂੰ ਹੂੰ
ਹੁਣ ਆਪਣੇ ਦੱਸੇ ਨਾ ਕੋਈ ਮਨ ਖੜਾਵੇ, ਹਰੇਕ ਨੂੰ ਪਤਾ ਹੈਗਾ ਵੀ ਕਿਹੜੇ ਦੀ ਹੈ ਇਹ, ਠੀਕ ਹੈ।
ਸਹੀ ਗੱਲ। ਹੂੰ ਸਹੀ ਗੱਲ ਆ।
ਐਵੇਂ ਆਪਾਂ ਲੋਕਾਂ ਕੋਲੋਂ ਤਾਂ ਨਹੀਂ ਬਣਾਏ ਜਾਂਦੇ, ਕਿੰਨਾ ਚਿਰ ਆਪਾਂ ਹੱਥੀਂ ਨਹੀਂ ਭਰਾਉਂਦੇ, ਆਪਾਂ ਗਾਰੰਟੀ ਨਹੀਂ ਲੈਂਦੇ ਕਿਸੇ ਚੀਜ਼ ਦੀ ਵੀ।
ਠੀਕ ਆ। ਹੂੰ ਦੁੱਧ ਦਾ ਰਿਕਾਰਡ ਵੀ ਆਪਾਂ ਦੱਸਣਾ ਕੋਈ ਨੀ।
ਹਾਂ, ਦੁੱਧ ਦਾ ਰਿਕਾਰਡ ਆਪਾਂ ਦੱਸਣਾ ਕੋਈ ਨਹੀਂ, ਅਗਲੇ ਨੇ ਹੁਣ ਤਾਂ ਪੈਂਤੀ ਪੈਂਤੀ ਲੀਟਰ ਕਹਿ ਦੇਣਾ ਮਾਮਾ ਦਾ।
ਹੂੰ
ਕਿੰਨਾ ਚਿਰ ਆਪਾਂ ਚੋਂਦੇ ਨਹੀਂ, ਆਪਾਂ ਉਹ ਗੱਲ ਦਾ ਵੀ ਨਹੀਂ ਸੱਚ ਮੰਨਦੇ।
ਸਹੀ ਗੱਲ ਆ ਬਾਈ,
ਸੇਵਾ ਦਾ ਸੇਵਾ ਨਾਲ ਜਿੰਨਾ ਮਰਜ਼ੀ ਚੋਲੋ।
ਜਿੰਨਾ ਮਰਜ਼ੀ ਦਿਓ, ਨਹੀਂ ਗੱਲ ਜਾਇਜ਼ ਆ, ਸੇਵਾ ਦਾ ਹੀ ਹੁੰਦਾ ਵੀਰੇ।
ਹਾਂ, ਸੇਵਾ ਦਾ ਹੁੰਦਾ ਡਾਕਟਰ ਇਹ ਦੁੱਧ। ਐਵੇਂ ਆਪਾਂ ਲੋਕਾਂ ਨੂੰ ਬਣਾਈ ਜਿਹੜੇ ਚਾਲੀ ਦਾ ਰਿਕਾਰਡ ਹੈ ਜੀ ਮਾਂ ਦਾ ਪੰਤਾਲੀ, ਆਪਾਂ ਨੂੰ ਕੀ, ਆਪਾਂ ਨੂੰ ਦੱਸਤਾ, ਆਪਾਂ ਅਗਲੇ ਨੂੰ ਦੱਸ ਕਿਉਂ ਨਹੀਂ ਗੱਲ।
ਹੂੰ ਕਿਆ ਬਾਤ, ਬਿਊਟੀਫੁਲ ਆ ਹਨਾ।
ਬਾਕੀ ਬੋਦੀ ਬਾਦੀ ਦਿਖਾ ਬੱਸੀ ਦੀ ਕਿੰਨੀ ਚੰਗੀ ਆ, ਗੁਲਾਬੀ ਨਾਸਾ। ਮੈਂ ਕਿਹਾ ਡਾਕਟਰ ਗੱਲ ਹੀ ਨਹੀਂ ਕਰਨ ਦੀ ਲੋੜ ਆਪਾਂ ਨੂੰ ਬਰੀਡ ਵਾਲੇ ਦੰਦ ਇਹੀ ਆ।
ਚਾਰ ਥਾਣਾ, ਦੰਦ ਵੀ ਕੋਈ ਚੱਕਰ ਨਹੀਂ, ਦਿਖਾ ਦਿਆਂਗੇ।
ਦੰਦ ਚੈੱਕ ਕਰਾਵਾਂਗੇ ਡਾਕਟਰ, ਬੱਸੀ ਵੱਡੀ ਆ, ਮੁੜ ਕੇ ਵਹਿਮ ਕਰ ਜੇ।
ਲੈ ਹਾਂ ਸਹੀ ਗੱਲ ਆ ਬਾਈ, ਬਸ ਧੱਕਾ ਜ਼ਰੂਰ ਕਰੂ, ਪਲੀ ਵੀ ਆ ਹਨਾ, ਜਾਨ ਲੈ ਜਮਾ ਕਿਰੀ ਮਾੜੇ ਸਮਾਰ ਕੇ ਬੋਲੇ ਜਾਂ ਚੱਕੀ ਤਾਂ ਹਾਂ ਯਾਰ, ਮਾਰ ਕੇ ਦਿਖਾ ਦੇ, ਹੁਣ ਦਿਖਾਉਣੀ ਲੱਗ ਗਈ।
ਹਾਂ, ਦੰਦ ਵੇਖੇ ਚੈੱਕ ਕਰਾ, ਖੁੱਲ੍ਹੀਆਂ ਡਾਕਟਰ, ਖੁੱਲ੍ਹੀਆਂ ਆਂਗਾ ਨਾ, ਖੀਰੀ ਆ ਹੋ ਗਈ ਨਾ ਚੈੱਕ। ਹਾਂ, ਫੜੀ ਇਧਰ ਹੋ ਜੀ ਮੜਾ ਪਟਾ। ਨਾ ਨਾ ਟਕਾ ਕੇ ਡਾਕਟਰ ਦਹਲੀ ਕਰਾ ਯਾਰ, ਅਗਲੇ ਦੇ ਪੈਸੇ ਲਾਉਣੇ ਆ, ਆਪਾਂ ਉਹ ਕੰਮ ਹੀ ਨਹੀਂ ਕਰਨਾ।
ਹੂੰ ਕਿਆ ਬਾਤ ਆ, ਜਮਾ ਸਹੀ ਗੱਲ ਆ ਬਾਈ। ਹੂੰ
ਦੱਸ ਕੇ ਵੇਚਣੇ, ਅੱਗੇ ਵੀ ਦੱਸ ਕੇ ਵੇਚਦੇ ਆ।
ਹੂੰ
ਸਾਰਾ ਮਾਲ ਆਪਣਾ ਨਾ ਮਾਲ ਆਨਲਾਈਨ ਜਾਂਦਾ।
ਠੀਕ ਆ ਬਾਈ। ਹੂੰ
ਅੱਜ ਤੱਕ ਆਪਾਂ ਨੂੰ ਕਿਸੇ ਬੰਦੇ ਹਜੇ ਤੱਕ ਲਾਂਭਾ ਨਹੀਂ।
ਹੂੰ
ਦਿਖਾ ਬੱਸੀ ਕਿੰਨੀ ਚੰਗੀ ਆ, ਮੱਲਾਂ ਵਾਂਗੂ ਤੁਰਦੀ ਆ।
ਸਹੀ ਗੱਲ ਆ ਬਾਈ, ਫੁੱਲ ਬਰੀਡ ਆ ਕਿ ਨਹੀਂ, ਕੁਆਲਿਟੀ ਫੁੱਲ
ਹਾਂ, ਪੰਦਰਾਂ ਵੀਹ ਦਿਨਾਂ ਚ, ਮਹੀਨੇ ਮਹੀਨੇ ਦੇ ਵਿੱਚ ਟੀਕਾ ਯਾਰ ਇਹ ਬੱਸਾਂ ਦੋਨਾਂ ਲੈਣਾ ਹੈਗਾ ਡਾਕਟਰ।
ਲੈਣਾਗਾ ਬਾਈ, ਸਹੀ ਗੱਲ ਆ।
ਹਾਂ, ਪੂਰੀਆਂ ਪਾਈਆਂ, ਕੋਈ ਲਿੱਸੀ ਨਹੀਂ, ਲਾਮੀ ਨਹੀਂ, ਕੋਈ ਭੋਰਾ ਕ੍ਰਾਸ ਪਾਣ ਨਹੀਂ।
ਹੂੰ ਬਾਕੀ ਮੂਰੇ ਰੁੱਤ ਬਹੁਤ ਚੰਗੀ ਹੁੰਦੀ ਆ ਹਨਾ, ਸੀਮਨ ਬਹੁਤ ਚੰਗਾ, ਮੰਨ ਕੇ ਚੱਲ ਗਿਆਰ੍ਹਵੇਂ ਬਾਰ੍ਹਵੇਂ ਮਹੀਨੇ ਸੀਮਨ ਲੱਗ ਜੇ ਜਮਾ, ਮੈਂ ਕਹਿੰਦਾ ਓਕੇ ਆ ਕੰਮ।
ਰੁੱਤ ਡਾਕਟਰ ਬਾਹਲੀ ਚੰਗੀ ਆਈ ਜਾਂਦੀ ਆ। ਹਾਂ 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 ਹਾਂ, ਜਮਾ ਜਮਾ ਡਾਕਟਰ ਦੇਖ ਇੱਥੋਂ ਪਿੱਛੋਂ ਪਿੱਛੋਂ ਦਿਖਾ ਲੈ ਬੱਸੀ ਕਿੰਨੀ ਚੰਗੀ ਆ।
ਸਹੀ ਗੱਲ ਆ, ਚੌੜੀ ਜੁੜੀ ਦੇਖ ਨੀ।
ਹਾਂ, ਜੇ ਇਕੱਠੀਆਂ ਬੰਦਾ ਤਿੰਨੇ ਲਊ ਨਾ, ਆਪਾਂ ਚੰਗਾ ਮਾਨ ਤਾਨ ਕਰ ਦਿਆਂਗੇ।
ਹੂੰ ਤੇ ਆ ਬੱਚੀ ਕਿੰਨੇ ਟਾਈਮ ਦੀ ਗੱਭਣਾ?
ਇਹ ਡਾਕਟਰ ਆਪਾਂ ਕਰਾ ਕੇ ਲਿਆਂਦੇ, ਆਪਾਂ ਨੂੰ ਡਾਕਟਰ ਨੇ ਸਾਢੇ ਤਿੰਨਾਂ ਦੀ ਕਿਹਾ।
ਠੀਕ ਆ।
ਹਾਂ, ਚਾਰਾਂ ਵਾਲੀ ਵੀ ਉਹ ਕਹਿੰਦਾ ਹੋ ਸਕਦੀ ਆ, ਸਾਢੇ ਤਿੰਨਾਂ ਦੀ ਵੀ ਹੋ ਸਕਦੀ ਆ।
ਬਾਕੀ ਜਿਹੜਾ ਭਰਾ ਹੂੰ ਜਿਹੜਾ ਭਰਾ ਖਰੀਦੂਗਾ ਉਹਦੀ ਚੈੱਕ ਕਰਵਾ ਦੇ।
ਨਾ ਉਹ ਆਪਣੀ ਗਾਰੰਟੀ ਆਪਣੇ ਘਰੇ ਘਰੇ ਹੋਊ ਗੱਭਣ ਦੀ, ਆਪਣੇ ਘਰੇ ਕਰਾ ਕੇ ਲਿਜਾ ਸਕਦਾ, ਠੀਕ ਹੈ ਨਾ।
ਓਕੇ। ਹੂੰ
ਆਪਣੇ ਘਰੇ ਘਰੇ ਗੱਭਣ ਦੀ ਗਾਰੰਟੀ ਆ, ਬਾਹਰ ਕੋਈ ਗਾਰੰਟੀ ਨਹੀਂ।
ਓਕੇ ਬਾਈ, ਠੀਕ ਹੈ।
ਆਪਾਂ ਵੀ ਅਗਲੇ ਤੋਂ ਲੈ ਕੇ ਲੰਮੀ ਲੰਮੀ ਮਾਰ ਦੇ ਕੈਮਰਾ।
ਸਹੀ ਗੱਲ ਆ ਬਾਈ, ਕਿਆ ਬਾਤ ਹੈ। ਝੋ
ਬਾਕੀ ਲੰਮੀ ਦਿਖਾ ਬੱਸੀ ਕਿੰਨੇ ਦੰਦੋਂ ਖੀਰੀ ਆ ਡਾਕਟਰ, ਚਾਰ ਥਾਂ ਡਾਕਟਰ।
ਝੋਲੀ ਕਿਵੇਂ ਆ? ਕਿਆ ਬਾਤ, ਝੋਲੀ ਵੀ ਚੰਗੀ ਆ ਹਨਾ।
ਹਾਂ, ਪੂਰੀ ਚੰਗੀ ਡਾਕਟਰ। ਇਹ ਖੁੱਲ੍ਹਾ ਕਰਕੇ ਮੜਾ ਕਰ ਦਿਆਂ, ਹਾਂ ਧੱਕਾ ਕਰ ਦਿਆਂ
ਫੇਸ ਦੀ ਬਿਊਟੀ ਵੀ ਧੱਕਾ ਕਰਦੀ ਆ। ਹੂੰ, ਕੁਆਲਿਟੀ ਫੁੱਲ ਆ, ਕੱਦ ਪ੍ਰਿੰਟ।
ਪੂਰੀ ਫੁੱਲ ਡਾਕਟਰ। ਪਲੀਆਂ ਮੈਂ ਬੱਸਾਂ ਕੋਈ ਲਿੱਸੀਆਂ ਨਹੀਂ ਲਾਮੀਆਂ ਨਹੀਂ, ਪੂਰਾ ਚੰਗਾ।
ਸਹੀ ਗੱਲ ਆ। ਦੰਦ ਵੀ ਚੈੱਕ ਕਰਵਾ ਨੇ, ਕੋਈ ਚੱਕਰ ਨਹੀਂ।
ਦੰਦ ਚੈੱਕ ਕਰਾ,
ਲੈ
ਦੰਦੋਂ ਖੀਰੀ ਯਾਰ, ਆਪਾਂ ਖੀਰੀ ਕਿਹੜੀ ਕਹੀ ਆ ਚੀਜ਼ ਆ, ਉਹਦੇ ਤੇ ਆਪਾਂ ਸਹੀ ਉਤਰਾਂਗੇ।
ਹੂੰ, ਬਹੁਤ ਠੀਕ।
ਹਾਂ, ਆਪਣੋਂ ਐ ਨਹੀਂ ਵੀ ਕਿਰਾ ਇਥੋਂ ਬੇਇੱਜ਼ਤੀ ਮੁੜ ਕੇ ਆਪਣੀ ਕੋਈ ਗਰੰਟੀ ਕੋਈ ਨਹੀਂ ਉਹ ਚੀਜ਼ ਦੀ।
ਹੂੰ ਹੂੰ, ਥਾਣ ਝੋਲੀ ਦੁਬਾਰੇ ਚੈੱਕ ਕਰਵਾਉਣਾ, ਕੋਈ ਚੱਕਰ ਨਹੀਂ।
ਹਾਂ, ਥਾਣ ਚੈੱਕ ਕਰਾ ਦੇ ਡਾਕਟਰ। ਹਾਂ, ਦੁਬਾਰੇ ਚੈੱਕ ਕਰਾ ਦੇ ਟਕਾ ਕੇ, ਚਾਰ ਥਾਣ ਆ।
ਹੂੰ, ਕੱਲਾ ਕੱਲਾ ਥਾਣ, ਝੋਲੀ ਪੱਟਣ ਲੱਗ ਗਈ ਹਨਾ, ਆਰਡਰ ਬਣਾਉਣ ਲੱਗ ਗਈ।
ਹਾਂ ਹਾਂ, ਪੱਟਣ ਲੱਗ ਗਈ ਡਾਕਟਰ, ਫਿਰ ਗੱਭਣ ਆ ਗਈ।
ਹਾਂ, ਸਟਾਰਟ ਕਰਨ ਲੱਗ ਗਈ।
ਮੈਨੂੰ ਐਂ ਲੱਗਦਾ ਬੱਸੀ ਖੀਰੀ ਖੀਰੀ ਡਾਕਟਰ ਸੂਗੀ।
ਹੂੰ,
ਬਾਕੀ ਰੋਤੀ ਬਾਹਲੀ ਚੰਗੀ ਆਈ ਜਾਂਦੀ ਮੂਹਰੇ, ਜਦੋਂ ਸੂਣਾ ਹੈ ਬੱਸੀ ਨੇ ਰੁੱਤ ਬਾਹਲੀ ਚੰਗੀ ਆਉਂਦੀ ਹੈ।
ਰੁੱਤ ਚੰਗੀ ਆਈ ਜਾਂਦੀ ਹੈ। ਹੂੰ
ਬਾਕੀ ਹੁਣ ਆਪਣੇ ਕੋਲ ਗੱਭਣ ਬੱਸੀਆਂ ਨਾਲ ਗਾਹਕ ਜ਼ਿਆਦੇ ਆ, ਗੱਭਣ ਬੱਸੀ ਤਾਂ ਆਪਾਂ ਨੂੰ ਨਹੀਂ ਮਿਲਦੀ ਨਹੀਂ, ਕਿੰਨੀ ਆਪਾਂ ਵੇਚਣੀ ਆ, ਟਾਈਮ ਹੀ ਆਉਂਦੀ ਆਪਣੇ ਕੋਲ।
ਹੂੰ, ਸਹੀ ਗੱਲ ਆ ਬਈ, ਟਾਈਮ ਹੀ ਆਉਂਦੀ ਆ, ਨਿਕਲਦੀ ਬਹੁਤ ਘੱਟ ਆ ਗੱਭਣ ਹਨਾ।
ਹਾਂ, ਹੁਣ ਸਾਰੀ ਬੱਸੀਆਂ ਸੇਲ ਹੋ ਜਾਂਦੀਆਂ ਡਾਕਟਰ, ਗੱਭਣ ਤਾਂ ਨਿਕਲਦੀ ਨਹੀਂ ਯਾਰ। ਹਰੇਕ ਬੰਦੇ ਨੂੰ ਆਏ ਆ ਵੀ ਰੁੱਤ ਚ ਆਉਣ ਵਾਲੀ ਹੋਵੇ, ਹੁਣ ਮੂਹਰੇ ਰੁੱਤ ਚ ਆਉਂਦੀ ਆ।
ਹੂੰ, ਸਹੀ ਗੱਲ,
ਦੇਖ ਮਾਰ ਕੈਮਰਾ ਬੱਸੀ ਤੇ, ਕੋਈ ਚੰਗੀ ਲਿੱਸੀ ਨਹੀਂ ਲਾਮਣੀ, ਦੇਖ ਬੱਸੀ ਕਿੰਨੀ ਚੰਗੀ ਆ।
ਸਹੀ ਗੱਲ ਆ ਬਾਈ। ਹੂੰ, ਤੇ ਮੁੱਲ ਦੱਸ ਦੇ ਬਈ ਤਿੰਨਾਂ ਦਾ ਇਕੱਠੀਆਂ ਦਾ।
ਮੁੱਲ ਡਾਕਟਰ ਆਪਾਂ ਜਾਇਜ਼ ਹੀ ਰੱਖਾਂਗੇ ਬਰੀਡ ਦੇ ਹਿਸਾਬ ਨਾਲ, ਤੇ ਬਾਕੀ ਗੱਭਣ ਹਰੇਕ ਬੰਦੇ ਨੂੰ ਪਤਾ ਗੱਭਣ ਬੱਸੀ ਦੇ ਰੇਟ ਦਾ, ਠੀਕ ਆ।
ਹੂੰ, ਸਹੀ ਗੱਲ ਆ ਬਾਈ। ਹੂੰ,
ਆਪਾਂ ਤਿੰਨੇ ਬੱਸੀਆਂ ਦਾ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੇਟ ਕਰਦੇ ਹਾਂ।
ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਮੁੱਲ, ਮਾਨਤਾਨ ਹੋ ਜੂ।
ਹਾਂ, ਤਿੰਨਾਂ ਦਾ ਮਾਨਤਾਨ ਕਰ ਦਿਆਂਗੇ ਜੇ ਤਿੰਨੇ ਬੰਦਾ ਇਕੱਠੀਆਂ ਲੈਂਦਾ, ਤੇ ਕੱਲੀ ਕੱਲੀ ਦਾ ਹੋਊ ਡਾਕਟਰ ਫੋਨ ਤੇ।
ਠੀਕ ਆ ਬਾਈ, ਠੀਕ ਆ ਬਾਈ, ਫੋਨ ਤੇ ਹੋ ਜੂ।
ਹਾਂ, ਜੇ ਇਕੱਠੀਆਂ ਲੈਂਦਾ ਆਪਾਂ ਇੱਕ ਪੰਦਰਾਂ ਦੇ ਮਾਨਤਾਨ ਕਰ ਦਿਆਂਗੇ।
ਠੀਕ ਆ ਬਾਈ। ਇੱਕ ਗੱਭਣ ਚੈੱਕ ਪਾਸ, ਦੋ ਮੰਨ ਕੇ ਚੱਲ ਟੀਕੇ ਦੇ ਜਮਾ ਕਾਬਲ ਹਨਾ।
ਹਾਂ, ਚੈੱਕ ਪਾਸ ਆ, ਤਿੰਨੇ ਦੰਦੋਂ ਖੀਰੀਆਂ।
ਦੰਦ ਤਿੰਨੇ ਦੰਦੋਂ ਖੀਰੀਆਂ, ਦਿਖਾ ਵੀ ਦਿੱਤੇ ਦੰਦ।
ਹਾਂ, ਤੇ ਚਾਰ ਚਾਰ ਥਣਾਂ ਦੀ ਆਪਣੀ ਗਾਰੰਟੀ, ਮੌਕਾ ਗੁੰਮੀ ਹੋਵੇ ਉਹਦੀ ਵੀ ਆਪਣੀ ਜ਼ਿੰਮੇਵਾਰੀ ਆ।
ਹੂੰ, ਤੇ ਮੁੱਲ ਵੀ ਬਾਈ ਨੇ ਜਮਾ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ।
ਬਰੀਡ ਦੇ ਹਿਸਾਬ ਨਾਲ ਡਾਕਟਰ ਕੋਈ ਆਪਾਂ ਵੱਡਾ ਮੁੱਲ ਨਹੀਂ ਕਰਿਆ।
ਹੂੰ,
ਲੋਕ ਪੰਜਾਹ ਪੰਜਾਹ ਨਾ ਪਚਵੰਜਾ ਪਚਵੰਜਾ ਫੰਡਰ ਬੱਸੀਆਂ ਦਾ ਮੰਗੀ ਜਾਂਦੇ ਕੱਲੀ ਕੱਲੀ ਦਾ।
ਸਹੀ ਗੱਲ ਆ ਬਾਈ। ਹੂੰ, ਸਹੀ ਗੱਲ ਆ ਬਾਈ,
ਆਪਾਂ ਦੇਖਦੇ ਹੀ ਰਹਿੰਦੇ ਹਾਂ ਵੀਡੀਓ ਤੇ। ਆਪਾਂ ਬਰੀਡ ਦੀਆਂ ਬੱਸੀਆਂ ਇੱਕ ਬੰਦਾ ਕੋਈ ਕ੍ਰਾਸ ਕਹਿ ਦੇ, ਆਪਾਂ ਉਹ ਗੱਲ ਦੇ ਜ਼ਿੰਮੇਦਾਰ ਹੋਵਾਂਗੇ।
ਸਹੀ ਆ ਬਾਈ, ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਆ।
ਹਾਂ, ਜਮਾ ਜਾਇਜ਼ ਰੱਖਿਆ ਡਾਕਟਰ ਖਿੱਚ ਕੇ।
ਤੇ ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।